ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਇਹ ਹੈ ਜੀ ਲੁਧਿਆਣੇ ਦੀ ਘੰਟਾ ਘਰ ਮਾਰਕੀਟ। ਇੱਥੇ ਬਿਜਲੀ ਵਾਲੀ ਮਾਰਕੀਟ ਵੀ ਹੈ, ਜਿੱਥੇ ਤੁਹਾਨੂੰ ਬਿਜਲੀ ਦਾ ਹਰ ਇੱਕ ਸਮਾਨ ਮਿਲੇਗਾ, ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡੇ ਤੱਕ ਜੀ। ਇਹ ਵਾਲੀ ਮਾਰਕੀਟ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਹੈ ਔਰ ਬੱਸ ਸਟੈਂਡ ਤੋਂ ਜਸਟ ਵੀਹ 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 ਰੁਪਏ ਵਿੱਚ ਆਟੋ ਹੁੰਦੇ ਨੇ ਜੀ ਇਸ ਮਾਰਕੀਟ ਵਿੱਚ ਆਉਣ ਵਾਸਤੇ। ਇਹ ਵਾਲੀ ਬਿਜਲੀ ਮਾਰਕੀਟ ਵੀ ਕਹਾਈ ਜਾਂਦੀ ਹੈ, ਕਿਉਂਕਿ ਉਰੇ ਬਿਜਲੀ ਦੇ ਸਮਾਨ ਦੀਆਂ ਬਹੁਤ ਜ਼ਿਆਦਾ ਦੁਕਾਨਾਂ ਨੇ। ਤਾਂ ਦੇਖੋ ਜੀ, ਰੇਲਵੇ ਸਟੇਸ਼ਨ ਦੇ ਨਾਲ ਹੋਣ ਕਰਕੇ ਉਰੇ ਤੁਹਾਨੂੰ ਅਟੈਚੀ, ਸੂਟਕੇਸ, ਵੱਡੇ ਵੱਡੇ ਬੈਗ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ, ਕਿਉਂਕਿ ਰੇਲਵੇ ਸਟੇਸ਼ਨ ਨਾਲ ਹੈ ਨਾ। ਫਿਰ ਇਸ ਤਰ੍ਹਾਂ ਕੀ ਕਰਦੇ ਨੇ ਲੋਕ, ਫਿਰ ਇੱਥੋਂ ਵੱਡੇ ਵੱਡੇ ਅਟੈਚੀ ਲੈ ਕੇ ਤਾਂ ਫਿਰ ਇੱਦਾਂ ਫਿਰ ਭਰ ਭਰ ਕੇ ਲੈ ਕੇ ਜਾਂਦੇ ਨੇ। ਅਤੇ ਇਸੇ ਵਾਲੀ ਮਾਰਕੀਟ ਵਿੱਚ ਪੁਰਾਣੇ ਤੋਂ ਪੁਰਾਣੇ ਨੋਟ, ਜਿਵੇਂ ਮੰਨ ਲਓ ਫਟੇ ਪੁਰਾਣੇ ਨੋਟ ਹੈ, ਉਹ ਵੀ ਜੀ ਇੱਥੇ ਬਦਲੇ ਜਾਂਦੇ ਹੈ। ਅਤੇ ਆਹ ਵਾਲੇ ਇੱਥੇ ਰੇਲਵੇ ਸਟੇਸ਼ਨ ਦਾ ਕੰਮ ਬਹੁਤ ਵੱਡਾ ਚੱਲ ਰਿਹਾ ਹੈ ਜੀ ਲੁਧਿਆਣੇ ਵਿੱਚ। ਅਤੇ ਹੁਣ ਇਹਨਾਂ ਨੇ ਜਿਹੜੀ ਨੰਗਲ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਟ੍ਰੇਨ ਜਾਂਦੀ ਹੈ, ਉਹ ਵੀ ਜੀ ਬੰਦ ਕਰ ਦਿੱਤੀ ਹੋਈ ਹੈ, ਕਿਉਂਕਿ ਬਹੁਤ ਮਹੀਨਿਆਂ ਤੋਂ ਲੁਧਿਆਣੇ ਦੇ ਰੇਲਵੇ ਸਟੇਸ਼ਨ ਵਿੱਚ ਕੰਮ ਚੱਲ ਰਿਹਾ ਹੈ। ਇਹ ਸਰਕਾਰਾਂ ਪਤਾ ਨਹੀਂ ਕੀ ਕਰ ਰਹੀਆਂ ਨੇ। ਲੁਧਿਆਣੇ ਦੇ ਰੇਲਵੇ ਸਟੇਸ਼ਨ ਨੂੰ ਹੁਣ ਇੰਟਰਨੈਸ਼ਨਲ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ ਹੈ। ਅਤੇ ਇੱਥੇ ਹੀ ਤੁਹਾਨੂੰ ਦੱਸਾਂਗੇ ਜੀ ਅਸੀਂ ਉਹ ਮਾਰਕੀਟ ਜਿੱਥੇ ਕਿ ਲੋਟਰੀ ਦੀਆਂ ਟਿਕਟਾਂ ਬਹੁਤ ਜ਼ਿਆਦਾ ਮਿਲਦੀਆਂ ਨੇ, ਕਿਉਂਕਿ ਇਹ ਵਾਲੀ ਮਾਰਕੀਟ ਲੋਟਰੀ ਦੀ ਟਿਕਟਾਂ ਦੀ ਮਾਰਕੀਟ ਵੀ ਹੈ। ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗੀ, ਇਸ ਲਈ ਵੀਡੀਓ ਵਿੱਚ ਬਣੇ ਰਹੋ ਤੁਸੀਂ। ਤਾਂ ਇੱਥੇ ਤੁਹਾਨੂੰ ਮੋਬਾਈਲ ਦੇ ਕਾਫੀ ਸ਼ੋਪਸ ਮਿਲ ਜਾਣਗੀਆਂ, ਜਿਵੇਂ ਹੋਲੀ ਬੰਪਰ ਹੋਏ ਇਹ ਇੱਥੇ, ਕਿਉਂਕਿ ਹੁਣ ਹੋਲੀ ਹੋਈ, ਜਿਵੇਂ ਲੋਹੜੀ ਹੈ, ਹੋਲੀ ਹੈ, ਇਸ ਤਰ੍ਹਾਂ ਜਿਹੜਾ ਵੀ ਕੋਈ ਤਿਉਹਾਰ ਆਉਂਦਾ ਹੈ ਵੱਡਾ, ਤਾਂ ਇੱਥੇ ਲੋਟਰੀ ਦੀਆਂ ਟਿਕਟਾਂ ਦੀ ਬਹੁਤ ਜ਼ਿਆਦਾ ਵਿਕਰੀ ਹੁੰਦੀ ਹੈ ਜੀ। ਤਾਂ ਦੇਖੋ ਜੀ, ਪੂਰੀ ਦੀ ਪੂਰੀ ਮਾਰਕੀਟ ਹੀ ਬਿਜਲੀ ਦੇ ਸਮਾਨ ਨਾਲ ਤੁਹਾਨੂੰ ਭਰੀ ਹੋਈ ਦਿਖੇਗੀ। ਇੱਥੇ ਹੀ ਮੋਬਾਈਲਸ ਦੀਆਂ ਕਾਫੀ ਸ਼ੋਪਸ ਨੇ। ਮਤਲਬ ਚੌੜਾ ਬਾਜ਼ਾਰ ਤੋਂ ਜਸਟ ਜਿਹੜਾ ਮਾਤਾ ਰਾਣੀ ਵਾਲਾ ਚੌਂਕ ਹੈ ਨਾ ਜੀ, ਅੱਗੇ ਕਰਕੇ ਉਹ ਮੋਬਾਈਲਾਂ ਦੀ ਮਾਰਕੀਟ ਵੀ ਹੈ। ਉੱਥੇ ਇੱਕ ਤੋਂ ਇੱਕ ਮੋਬਾਈਲਾਂ ਦਾ ਸ਼ੋਅਰੂਮ ਹੈ ਜੀ। ਤਾਂ ਦੇਖੋ ਜੀ, ਆਹ ਉਰੇ ਫਿਲਹਾਲ ਹੋਲੀ ਬੰਪਰ ਚੱਲ ਰਿਹਾ ਏ, ਕਿਉਂਕਿ ਇੱਥੇ ਲੋਕ ਬਹੁਤ ਜ਼ਿਆਦਾ ਟਿਕਟਾਂ ਖਰੀਦਦੇ ਨੇ ਅਤੇ ਉਹਨਾਂ ਦੇ ਇਨਾਮ ਵੀ ਨਿਕਲਦੇ ਨੇ, ਕਿਉਂਕਿ ਲੁਧਿਆਣੇ ਦੀ ਇਹ ਸਾਰੀ ਮਾਰਕੀਟ, ਮਤਲਬ ਜਿਹੜੀਆਂ ਮੈਂ ਤੁਹਾਨੂੰ ਹੁਣ ਮਾਰਕੀਟ ਦਿਖਾ ਰਹੀਆਂ ਨੇ ਨਾ, ਉਹ ਸਾਰੀਆਂ ਮਿਕਸ ਜਿਹੀਆਂ ਮਾਰਕੀਟ ਹੁੰਦੀਆਂ ਨੇ। ਜਿਵੇਂ ਮੰਨ ਲਓ ਆ ਘੰਟਾ ਘਰ ਵਾਲੀ ਮਾਰਕੀਟ ਹੈ, ਇਹ ਇੱਕ ਮਿਕਸ ਮਾਰਕੀਟ ਹੋਵੇਗੀ। ਇਸ ਵਿੱਚ ਤੁਹਾਨੂੰ ਜਿਵੇਂ ਮੈਂ ਕੱਲ੍ਹ ਦਿਖਾਇਆ ਸੀਗਾ, ਤਰਪਾਲਾਂ ਵਗੈਰਾ ਮਿਲਣਗੀਆਂ, ਆ ਸਪੀਕਰ ਹੋਏ, ਵੂਫਰ ਹੋਏ, ਹੋਮ ਥੀਏਟਰ ਹੋਏ, ਇਹ ਸਾਰੇ ਤੁਹਾਨੂੰ ਇਸੇ ਮਾਰਕੀਟ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਣਗੇ ਜੀ। ਤਾਂ ਦੇਖੋ ਜੀ, ਲੁਧਿਆਣੇ ਵਿੱਚ ਡੁਪਲੀਕੇਸੀ ਵੀ ਬਹੁਤ ਹੈ, ਅਸਲੀ ਕੇਸੀ ਵੀ ਬਹੁਤ ਹੈ। ਮਤਲਬ ਡੁਪਲੀਕੇਟ ਸਮਾਨ ਵੀ ਬਹੁਤ ਮਿਲਦਾ ਹੈ ਅਤੇ ਓਰੀਜਨਲ ਸਮਾਨ ਵੀ ਮਿਲਦਾ ਹੈ। ਤਾਂ ਇਸ ਕਰਕੇ ਸਮਾਨ ਸੋਚ ਸਮਝ ਕੇ ਹੀ ਲਿਆ ਕਰੋ। ਤਾਂ ਦੇਖੋ ਜੀ ਪੂਰੀ, ਕਿਉਂਕਿ ਲੁਧਿਆਣਾ ਕੱਪੜਿਆਂ ਦਾ ਸਮਾਨ ਦਾ ਗੜ੍ਹ ਹੈ, ਅਤੇ ਉਹ ਹੈ ਜੀ ਸਾਹਮਣੇ ਘੰਟਾ ਘਰ ਕਲੋਕ ਟਾਵਰ, ਜਿਹੜਾ ਕਿ ਬਹੁਤ ਪੁਰਾਣਾ ਹੈ, ਮਸ਼ਹੂਰ ਹੈ ਲੁਧਿਆਣੇ ਦਾ ਘੰਟਾ ਘਰ। ਅਤੇ ਇਹ ਘੰਟੇ ਘਰ ਦਾ ਪੁਲ ਹੈ ਜੀ। ਇੱਥੇ ਫੰਕਸ਼ਨ ਕੁਛ ਚੱਲ ਰਿਹਾ ਸੀਗਾ, ਉਹਦੇ ਕਰਕੇ ਟੈਂਟ ਵਗੈਰਾ ਇੱਥੇ ਪੂਰਾ ਘੰਟਾ ਘਰ ਦੇ ਨਾਲ, ਕਿਉਂਕਿ ਇਹ ਜ਼ਿਆਦਾ ਪਬਲਿਕ ਪੌਸ਼ ਏਰੀਆ ਕਹਿੰਦੇ ਜਿਹਨੂੰ ਗੜ੍ਹ ਕਹਿੰਦੇ, ਮਤਲਬ ਮੇਨ ਮਾਰਕੀਟਸ ਇੱਥੇ ਹੀ ਹੈ। ਤੇ ਆਹ ਦੇਖੋ, ਜਿਵੇਂ ਇੱਥੇ ਸਟੋਲ ਲੱਗੇ ਨੇ ਪੁਰਾਣੇ ਨੋਟਾਂ ਦੇ। ਹੁਣ ਮੈਂ ਤੁਹਾਨੂੰ ਅੱਗੇ ਦੱਸਾਂਗੀ, ਮਸ਼ਹੂਰ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਨੇ ਵੀ ਇੱਥੇ ਆਪਣੀ ਫੋਟੋ ਕਲਿੱਕ ਕਰਾਈ ਸੀਗੀ, ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗੀ, ਕਿਉਂਕਿ ਦਿਲਜੀਤ ਦੋਸਾਂਝ ਤਾਂ ਲੁਧਿਆਣੇ ਦਾ ਹੈ, ਤਾਂ ਉਹ ਇੱਥੇ ਆਂਦਾ ਹੀ ਰਹਿੰਦਾ ਹੈ। ਤੇ ਉੱਥੇ ਇਸਨੇ ਆ ਜਿਵੇਂ ਇੱਕ ਬੰਦੇ ਨਾਲ, ਜਿਹੜਾ ਲੋਟਰੀ ਵਾਲਾ ਸੀਗਾ ਨਾ, ਉਸ ਨਾਲ ਉਹ ਟਿਕਟ ਮਤਲਬ ਫੋਟੋ ਕਰਵਾਈ ਹੈ। ਤਾਂ ਦੇਖੋ ਜੀ, ਪੂਰੀ ਮਾਰਕੀਟ ਤੁਹਾਨੂੰ ਟਿਕਟਾਂ ਦੀ ਉਹ ਮਿਲੇਗੀ, ਦੇਖਣ ਨੂੰ ਮਿਲੇਗੀ। ਆਹ ਦੇਖੋ ਜੀ, ਦਿਲਜੀਤ ਭਾਜੀ ਨੇ ਇੱਥੇ ਇਹ ਫੋਟੋ ਇਹਨਾਂ ਨੇ ਇੱਥੇ ਕਰਵਾਈ ਹੈ ਇਸ ਬੰਦੇ ਕੋਲੋਂ, ਤਾਂ ਇਸ ਨੇ ਆਪਣੀ ਇੱਦਾਂ ਰੇਹੜੀ ਤੇ ਦਿਲਜੀਤ ਨਾਲ ਫੋਟੋ ਖਿਚਵਾਈ ਹੋਈ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਇੱਧਰ ਨੂੰ ਕਰਕੇ ਤਾਂ ਪੂਰੀ ਦੀ ਪੂਰੀ ਮਾਰਕੀਟ ਹੀ ਇਸ ਤਰ੍ਹਾਂ ਦੀ ਹੈ। ਲੋਟਰੀ ਦੀ ਟਿਕਟਾਂ ਦੀ ਮਾਰਕੀਟ ਹੈ। ਅਗਰ ਕਿਸੇ ਨੇ ਲੋਟਰੀ ਦੀਆਂ ਟਿਕਟਾਂ ਲੈਣੀਆਂ ਹੋਵੇ, ਆਪਣੀ ਕਿਸਮਤ ਅਜ਼ਮਾਣੀ ਹੈ, ਤਾਂ ਇੱਥੇ ਲੁਧਿਆਣੇ ਅਗਰ ਤੁਸੀਂ ਆਓ ਤਾਂ ਫਿਰ ਘੰਟਾ ਘਰ ਵਿੱਚੋਂ ਤੁਸੀਂ ਇੱਥੇ ਲੈ ਕੇ ਜਾ ਸਕਦੇ ਹੋ ਜੀ। ਟਿਕਟਾਂ ਦਾ ਇੱਥੇ ਅਲੱਗ-ਅਲੱਗ ਰੇਟ ਹੁੰਦਾ ਹੈ, ਪੰਜ ਸੌ ਰੁਪਏ ਟਿਕਟ, ਢਾਈ ਸੌ ਰੁਪਏ, ਦੋ ਸੌ, ਤਿੰਨ ਸੌ, ਇਸ ਤਰ੍ਹਾਂ ਹੁੰਦਾ ਹੈ, ਅਲੱਗ-ਅਲੱਗ ਰੇਟ ਹੁੰਦਾ ਹੈ। ਮੈਂ ਕਦੀ ਖਰੀਦੀ ਨਹੀਂ ਹੈ ਇਸ ਕਰਕੇ। ਆਹ ਦੇਖੋ, ਬਟ ਇਹਨਾਂ ਨੇ ਉੱਪਰ ਬਾਹਰ ਲੇ ਰੇਟ ਸਾਰਾ ਲਗਾਇਆ ਹੋਇਆ ਏ। ਹੁਣ ਤਾਂ ਇੱਥੇ ਹੋਲੀ ਦੀਆਂ ਟਿਕਟਾਂ ਜ਼ਿਆਦਾ, ਮਤਲਬ ਉਹਨਾਂ ਦਾ ਹੀ ਜ਼ਿਆਦਾ ਇੱਥੇ ਕੰਮ ਹੋ ਰਿਹਾ। ਜਿਵੇਂ ਪੁਰਾਣੇ ਤੋਂ ਪੁਰਾਣਾ ਨੋਟ ਹੈ, ਫਟਿਆ ਪੁਰਾਣਾ ਨੋਟ ਹੈ, ਉਹ ਵੀ ਇੱਥੇ ਬਦਲੇ ਜਾਂਦੇ ਨੇ ਜੀ ਆਸਾਨੀ ਨਾਲ। ਇਸ ਦੇ ਨਾਲ ਹੀ ਇੱਧਰ ਹੀ ਕਚਹਿਰੀਆਂ ਏ, ਇੱਧਰ ਹੀ ਡੀ ਐਮ ਸੀ ਹੋਸਪਿਟਲ ਹੈ, ਹੈਬੋਵਾਲ ਹੈ, ਮਾਡਲ ਟਾਊਨ ਹੈ, ਪਵੇਲੀਅਨ ਮੋਲ ਹੈ, ਐਗਰੀਕਲਚਰ ਯੂਨੀਵਰਸਿਟੀ ਹੈ, ਗੁਰੂ ਨਾਨਕ ਸਟੇਡੀਅਮ ਹੈ, ਰੱਖ ਬਾਗ ਹੈ। ਸਾਰਾ ਏਰੀਆ, ਮਤਲਬ ਇਹ ਜਿਹੜਾ ਘੰਟਾ ਘਰ ਚੌਂਕ ਹੈ ਜੀ, ਇਹ ਲੁਧਿਆਣੇ ਦਾ ਸੈਂਟਰ ਹੈ ਪਲੱਸ ਗੜ੍ਹ ਹੈ। ਇੱਥੋਂ ਤੁਸੀਂ ਆ ਕੇ ਜਿੱਧਰ ਮਰਜ਼ੀ ਨੂੰ ਜਾ ਸਕਦੇ ਹੋ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਔਰ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਅਗਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਅੱਜ ਦੀ ਵੀਡੀਓ ਸੀਗੀ ਸਾਡੀ ਟਿਕਟਾਂ ਨਾਲ ਰਿਲੇਟਡ, ਮਤਲਬ ਟਿਕਟ, ਲੋਟਰੀ ਟਿਕਟ ਮਾਰਕੀਟ ਲੁਧਿਆਣੇ ਦੀ। ਤਾਂ ਚਲੋ ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।